ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ ਤੇ ਅਸੀਂ ਚੱਲੇ ਆ ਆਪਣੀ ਪਿਆਰੀ ਜੀ YouTube family ਦੇ ਅਹ ਦੀਦੀ ਦੇ ਬੇਟੇ ਦਾ ਬਰਥਡੇ ਆ। ਉਹ ਮੇਰੇ ਸਬਸਕ੍ਰਾਈਬਰ ਵੀ ਨੇ, ਦੀਦੀ ਨਾਲ ਪਿਆਰ ਬਹੁਤ ਵਧੀਆ ਬਣਿਆ ਹੈ। ਦੀਦੀ ਦਾ ਖੁਦ ਦਾ ਵੀ ਚੈਨਲ ਆ ਤੇ ਦੀਦੀ ਨੇ ਬਹੁਤ ਹੀ ਪਿਆਰ ਤੇ ਮਾਣ ਸਤਿਕਾਰ ਨਾਲ ਸਾਨੂੰ ਫੋਨ ਕੀਤਾ ਵੀ ਤੁਸੀਂ ਜ਼ਰੂਰ ਆਉਣਾ ਹਨਾ, ਵੀ ਤੁਸੀਂ ਜ਼ਰੂਰ ਪਹੁੰਚਿਓ ਸਾਡੇ ਕੋਲ। ਤੇ ਉਹ ਦੀਦੀ ਕੌਣ ਨੇ, ਕਿਹਨਾਂ ਕੋਲ ਅਸੀਂ ਚੱਲੇ ਆ ਹਨਾ, ਉਹ ਤੁਹਾਨੂੰ ਜਾ ਕੇ ਹੀ ਪਤਾ ਲੱਗੂਗਾ। ਤੇ ਸਾਡੀ ਗੱਡੀ, ਹੁਣ ਅਸੀਂ ਗੱਡੀ 'ਚ ਜਾਣਾ ਸੀ, ਖੜੇ ਪੈਰ ਹੀ ਗੱਡੀ ਦਾ ਗੇੜਾ ਆ ਗਿਆ, ਉਹ ਗੱਡੀ ਸਾਨੂੰ ਭੇਜਣੀ ਪਈ। ਹੁਣ ਅਸੀਂ ਜਾਵਾਂਗੇ ਸਕੂਟਰੀ ਤੇ। ਤੇ ਚਲੋ ਜੀ, ਹੁਣ ਫਿਰ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ। ਤੇ ਬਾਕੀ ਤੁਸੀਂ ਤੁਸੀਂ ਵੀ ਬਹੁਤ ਭੈਣਾਂ ਜਿਹੜੀਆਂ ਉਹ ਦੀਦੀ ਉਹਨਾਂ ਨੂੰ ਜਾਣਦੇ ਹੋ। ਤੇ ਉਹ ਦੀਦੀ ਦੇ ਅੱਜ ਬੇਟੇ ਦਾ ਬਰਥਡੇ ਆ। ਹੈਪੀ ਬਰਥਡੇ ਬੇਟਾ, ਗੋਡ ਬਲੈਸ you, ਪਰਮਾਤਮਾ ਤੇਰੀਆਂ ਬਹੁਤ ਬਹੁਤ ਲੰਮੀਆਂ ਉਮਰਾਂ ਕਰਨ। ਤੇ ਬਾਕੀ ਦੀਦੀ ਉਹਨਾਂ ਨੇ ਅਖੰਡ ਪਾਠ ਸਾਹਿਬ ਦਾ ਭੋਗ ਰਖਾਇਆ ਹੋਇਆ ਸੀ ਪਾਠ, ਅੱਜ ਉਹਨਾਂ ਦੇ ਭੋਗ ਪੈਣੇ ਨੇ। ਤੇ ਅਸੀਂ ਗੁਰਦੁਆਰਾ ਸਾਹਿਬ 'ਚ ਦੀਦੀ ਉਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ, ਅਸੀਂ ਸਾਰੇ ਜਾਣੇ ਹੁਣ ਉੱਥੇ ਜਾ ਰਹੇ ਹਾਂ। ਅਹ ਬੱਚੇ ਨਹੀਂ ਜਾਣਗੇ, ਮੈਂ ਤੇ ਸ਼ਾਇਦ ਪਾਪਾ ਹੀ ਜਾਵਾਂਗੇ ਕਿਉਂਕਿ ਸਕੂਟਰੀ ਤੇ ਜਾਣਾ ਅਸੀਂ, ਅਹ ਨਹੀਂ ਤਾਂ ਸਾਡਾ ਗੱਡੀ 'ਚ ਪਲਾਨ ਸੀਗਾ ਜਾਣ ਦਾ। ਤੇ ਬਾਕੀ ਜੀ ਆਪਾਂ ਤਿਆਰ ਰੈਡੀ ਸ਼ੈਡੀ ਹੋ ਚੁੱਕੇ ਆ ਤੇ ਬਾਕੀ ਹੁਣ ਤੁਹਾਨੂੰ ਮਿਲਾਂਗੇ ਉੱਥੇ ਜਾ ਕੇ। ਤੇ ਕਈ ਵਾਰ ਕਹਿੰਦੇ ਨਹੀਂ ਹੁੰਦੇ ਵੀ ਜਿਹੜੇ ਖੂਨ ਦੇ ਰਿਸ਼ਤਿਆਂ ਨਾਲੋਂ ਹਨਾ ਦਿਲ ਦੇ ਰਿਸ਼ਤੇ ਬਣੇ ਹੋਏ ਵੀ ਬਹੁਤ ਵਧੀਆ ਮਿਲ ਜਾਂਦੇ ਨੇ ਆਪਾਂ ਨੂੰ। ਐਵੇਂ ਹੀ ਉਹ ਦੀਦੀ ਨਾਲ ਪਿਆਰ ਆ ਹਨਾ, ਜਿਨ੍ਹਾਂ ਨਾਲ ਵੀ ਜਾਣੀ ਪਿਆਰ ਮਿਲਿਆ ਬਹੁਤ ਵਧੀਆ ਮਿਲ ਰਿਹਾ ਪਿਆਰ ਸਾਨੂੰ, ਵਧੀਆ ਵੀ ਮਿਲ ਰਿਹਾ। ਬਹੁਤ ਲੋਕ ਬੇਕਾਰ ਵੀ ਮਿਲਿਆ, ਬਹੁਤ ਚੰਗੇ ਵੀ ਮਿਲਿਆ ਵਾਈਟੀ ਤੇ ਹਨਾ। ਤੇ ਇਹ ਉਹ ਚੀਜ਼ਾਂ ਉਹ ਨੇ, ਇਹ ਉਹ ਰਿਸ਼ਤੇ ਨੇ ਜਿਹੜੇ ਅਸੀਂ ਲੱਖਾਂ ਕਰੋੜਾਂ ਰੁਪਈਏ ਦੇ ਕੇ ਵੀ ਮੁੱਲ ਨਹੀਂ ਖਰੀਦ ਸਕਦੇ ਹੈਗੇ ਹਨਾ। ਤੇ ਚਲੋ ਜੀ, ਹੁਣ ਅਸੀਂ ਜਾਂਦੇ ਹਾਂ ਤੇ ਤੁਹਾਨੂੰ ਫਿਰ ਮਿਲਾਂਗੇ। ਦੇਖਦੀ ਹਾਂ ਜੇ ਉੱਥੇ ਜਾ ਕੇ ਮੈਂ ਵੀਡੀਓ ਬਣਾਈ ਤਾਂ ਜ਼ਰੂਰ ਮਿਲਾਂਗੇ ਤੁਹਾਨੂੰ। ਹਾਂਜੀ ਫਰੈਂਡਸ, ਸਕੂਟਰੀ ਤੋਂ ਪਹੁੰਚ ਗਏ ਅਸੀਂ ਗੱਡੀ ਤੱਕ, ਗੱਡੀ 'ਚ, ਕਿਉਂਕਿ ਫਿਰ ਥੋੜ੍ਹਾ ਜਿਹਾ ਦੂਰ ਪੈ ਜਾਂਦਾ। ਚਲੋ ਦੂਰ ਵੀ ਨਾਲੇ ਟਾਈਮ ਲੱਗਣਾ ਸਕੂਟਰੀ ਦੇ ਉੱਤੇ। ਫਿਰ ਇਹ ਗੱਡੀ ਆਪਾਂ ਲੈ ਲਈ। ਮਿਲੋ ਜੀ ਸਲੂਟ ਸਾਹਿਬ ਨੂੰ, ਸਲੂਟ ਸਲੂਟ ਸਾਹਿਬ ਨੂੰ, ਸਲੂਟ।
ਸਲੂਟ ਸਾਹਿਬ ਨੂੰ। ਲੋ ਜੀ, ਹੁਣ ਅਸੀਂ ਜਾਵਾਂਗੇ ਗੱਡੀ ਦੇ ਵਿੱਚ। ਬਸ ਹੁਣ ਖੰਨੇ ਅਸੀਂ ਮਲੇਰਕੋਟਲਾ ਰੋਡ ਤੇ ਪਹੁੰਚ ਚੁੱਕੇ ਹਾਂ।
ਹੈਲੋ।
ਤੇ ਇੱਥੋਂ ਤੋਂ ਨੇੜੇ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ।
ਹੈਲੋ। ਹੈਲੋ।
ਤੇ ਬਸ ਹੁਣ ਜਾ ਕੇ ਉੱਥੇ ਤੁਹਾਨੂੰ ਮਿਲਦੇ ਹਾਂ ਜੀ।
ਹਾਂਜੀ।
ਅਸੀਸਾਂ ਨੇ ਜਿਹੜੀਆਂ ਉਹ ਸਰੋਪਾ ਦੇ ਕੇ ਆਪਾਂ ਉਹਨਾਂ ਨੂੰ ਸਰੋਪਾ ਦੇਈਏ। ਕਾਕਾ ਬਲਕੀਰਤ ਸਿੰਘ, ਗੁਰੂ ਘਰ ਦੀ ਜੋ ਬਖਸ਼ਿਸ਼ ਹੈ ਉਸ ਬੱਚੇ ਨੂੰ ਦਿੱਤੀ ਜਾਵੇਗੀ।
ਜੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਮਿਲੋ ਜੀ ਸਾਡੇ ਦੀਦੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਮਨ ਗੋਲਡੀ ਦੀਦੀ, ਤੇ ਇਹਨਾਂ ਦਾ ਵੀ ਚੈਨਲ ਆ ਦੀਦੀ ਦਾ। ਤੇ ਦੀਦੀ ਅੱਜ ਬੇਟੇ ਦਾ ਹੈਗਾ ਬਰਥਡੇ, ਸਾਰੇ ਜਣੇ ਵਿਸ਼ ਜ਼ਰੂਰ ਕਰਿਓ। ਤੇ ਉਧਰ ਮਿਲੋ ਜੀ ਸਾਡੇ ਹਰਦੀਪ ਭੈਣ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ। ਆਰਗੈਨਿਕ ਗਾਰਡਨਿੰਗ, ਹਰਦੀਪ ਵਲੌਗਸ ਅਠਾਰਾਂ, ਇਹ ਮੇਰੇ ਦੋਨੋਂ ਚੈਨਲ ਨੇ, ਪਹੁੰਚਿਓ।
ਤੇ ਦੀਦੀ ਆਪਣੇ ਚੈਨਲ ਦਾ ਵੀ ਨਾਮ ਬੋਲ ਦਿਓ।
ਅਮਨ ਗੋਲਡੀ ਮੋਟੀਵੇਸ਼ਨਲ ਵੀਡੀਓ।
ਹਾਂ, ਤੇ ਅਸੀਂ ਅੱਜ ਦੀਦੀ ਕੋਲ ਆਏ ਹੋਏ ਆ।
ਮੇਰਾ ਮਾਣ ਵਧਾਇਆ ਬਹੁਤ ਆ ਕੇ
ਪਿਆਰ ਲੈ ਕੇ ਆਉਂਦਾ ਹੈ।
ਹਾਂ, ਮਾਨ ਤਾਨ ਸਹੀ ਹੈ।
ਪਿਆਰ ਆ ਜਿੱਥੇ।
ਜੀ। ਗਾਇਜ਼, ਜਿਹੜੇ ਰਿਸ਼ਤੇਦਾਰ ਨੇ ਫਾਰਮੈਲਿਟੀ ਜਾਂ ਭੈਣ ਭਾਈ ਨੇ ਕਰਨੀ, ਉਹ ਦੋ ਦਿਨ ਪਹਿਲਾਂ ਅ, ਨਿਯੋਤਾ ਦਿੰਦਾ ਹੁੰਦਾ, ਔਰ ਜਿਹਨੇ ਦਿਲੋਂ ਬੁਲਾਉਣਾ ਹੁੰਦਾ ਅੱਠ ਦਿਨ ਪਹਿਲਾਂ ਦੱਸਦਾ।
ਹਾਂ,
ਇਹਨਾਂ ਨੇ ਸਾਨੂੰ ਪਹਿਲਾਂ ਦੱਸਿਆ ਤੇ ਸਭ ਤੋਂ ਵੱਡੀ ਗੱਲ ਹੈ ਪਿਆਰ ਨਾਲ ਅਸੀਂ ਇੱਥੇ ਪਹੁੰਚੇ।
ਬਿਲਕੁਲ ਬਿਲਕੁਲ। ਤੇ ਬਸ ਇਹੀ ਲੈ ਜਾਣਾ ਦੀਦੀ, ਹੋਰ ਲੈ ਵੀ ਕੀ ਜਾਣਾ ਹਨਾ?
ਹਾਂ, ਸਹੀ ਗੱਲ ਹੈ, ਇੱਥੇ ਰਹਿ ਜਾਣੀਆਂ ਨੇ।
ਚਲਾਕੀਆਂ ਚੁਸਤੀਆਂ ਸਭ ਇੱਥੇ ਹੀ ਰਹਿ ਜਾਣੀਆਂ। ਬਸ ਇੱਕ ਪਿਆਰ ਆ ਬੰਦੇ ਨੂੰ ਜੇ।
ਅਸੀਂ ਆਪਣਾ ਪਿਆਰ ਦਿਖਾਤਾ।
ਬਸ।
ਅਸੀਂ ਅਸੀਂ ਵੀ ਦਿਖਾਤਾ, ਪਹੁੰਚ ਗਏ।
ਹਾਂ।
ਹਾਂ, ਮੇਰਾ ਪੇਟ ਦਰਦ ਸੀਗਾ, ਸੌ ਲੱਗੇ।
ਮੈਨੂੰ ਜ਼ੁਕਾਮ ਸੀ ਕੱਲ੍ਹ ਤੱਕ, ਮੈਨੂੰ ਕੱਲ੍ਹ ਤੱਕ ਜ਼ੁਕਾਮ ਸੀ। ਮੈਂ ਕਿਹਾ ਸਰਦਾਰ ਜੀ ਸਟਰੋਂਗ ਜਿਹੀ ਦਵਾਈ ਲਿਆ ਦਿਓ, ਮੈਂ ਪਹੁੰਚਣਾ ਹੀ ਪਹੁੰਚਣਾ, ਮਾਨ ਤਾਨ ਨਹੀਂ ਟੁੱਟਣ ਦਾ।
ਹਾਂ, ਮੈਨੂੰ ਵੀ ਆਏ ਹੋਇਆ
ਤੁਹਾਡੇ ਦੋ ਬੂਟੇ ਡਿੱਗੀ 'ਚ ਪਏ ਨੇ।
ਹੂੰ, thank you, thank
ਸੱਚੀ। ਮੈਂ ਦੀਦੀ, ਮੇਰਾ ਪੇਟ ਦਰਦ ਸੀਗਾ, ਮੈਨੂੰ ਇੰਨਾ ਜ਼ਿਆਦਾ ਐ ਲੱਗਿਆ ਵੀ ਮੇਰੇ ਤੋਂ ਜਾਇਆ ਨਹੀਂ ਜਾਣਾ ਹੈਗਾ।
ਟੈਂਪਰੇਚਰ
ਮੈਂ ਸਵੇਰੇ ਪਰਮ ਦੀਦੀ ਨੂੰ ਵੀ ਦੱਸ ਕੇ ਹਟੀ, ਮੈਂ ਦੀਦੀ ਕਹਿੰਦੇ ਕੀ ਸਲਾਹ ਬਣੀ ਆ? ਮੈਂ ਕਿਹਾ ਦੀਦੀ ਸ਼ਾਇਦ ਮੇਰੇ ਤੋਂ ਵੀ ਲੱਗ ਨਹੀਂ ਰਿਹਾ ਹੈਗਾ, ਪਰ ਪਰਮਾਤਮਾ ਨੇ ਮਿਲਾਉਣਾ ਸੀ। ਮੈਂ ਕਿਹਾ ਨਹੀਂ ਜਾਣਾ ਯਾਰ, ਮੈਂ ਕਿਹਾ ਵੀ ਜਦੋਂ।
ਸਹੀ ਗੱਲ ਹੈ। ਬਹੁਤ thank you so much, thank you.
ਹਾਂਜੀ ਗਾਇਸ, ਚਲੋ ਜੀ ਹੁਣ ਪ੍ਰਸ਼ਾਦਾ ਛਕਣ ਚੱਲਦੇ ਹਾਂ ਸਾਡੇ ਦੀਦੀ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਸੀ। ਤੇ ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਪ੍ਰਸ਼ਾਦਾ ਛਕਣ। ਆ ਪੁੱਤ ਦਾ ਸਾਡੇ ਦਾ ਬਰਥਡੇ ਆ ਜੀ।
ਉਹ ਆਏ ਨੇ ਸੋਲਾਂ ਸਤਾਰਾਂ ਸਾਲ ਸੋਲਾਂ ਸਤਾਰਾਂ ਸਾਲਾਂ ਬਾਅਦ ਭੂਆ ਜੀ ਆਏ ਨੇ, ਉਹ ਜੇ ਰਿਸ਼ਤੇਦਾਰ।
ਕੀ ਨਾਮ ਆ ਪੁੱਤ? ਹਾਂ, ਇਹਨੂੰ ਸਾਰੇ ਜਾਣੇ ਵਿਸ਼ ਕਰਿਓ, ਸਾਡੇ ਪੁੱਤ ਦੀਆਂ ਲੰਬੀਆਂ ਲੰਬੀਆਂ ਉਮਰਾਂ ਹੋਣ, ਤੇ ਸਾਡੀ ਦੀਦੀ ਨੂੰ ਵੀ ਵਿਸ਼ ਕਰਿਓ ਸਾਰੇ ਜਾਣੇ।
Thank you so much.
ਤੇ ਇਹ ਸਾਡੇ ਪੁੱਤ ਦਾ ਅੱਜ ਬਰਥਡੇ ਆ, ਤਾਂ ਕਰਕੇ ਅੱਜ ਸਾਡਾ ਸਬੱਬ ਬਣਿਆ ਸਾਰਿਆਂ ਨੂੰ ਮਿਲਣੇ ਦਾ।
ਸਹੀ ਗੱਲ ਆ, ਤੁਸੀਂ ਆਏ ਸਾਨੂੰ।
ਆਪਣੀ ਤੇ ਮੈਂ ਤਾਂ ਹਰਦੀਪ ਭੈਣ ਵੀ ਮਿਲ ਲੂੰਗੀ ਆ, ਕਿਉਂਕਿ ਸਾਡੇ ਚ ਸਾਡੇ ਚ ਥੋੜਾ ਜਿਹਾ ਲੋਕਾਂ ਨੇ
ਹਾਂ, ਕਦੇ ਨਹੀਂ ਸੋਚਿਆ।
ਚਲੋ ਕੋਈ ਨਾ, ਹਨਾ ਨਾਰਾਜ਼ਗੀਆਂ ਚੱਲਦੀਆਂ ਰਹਿੰਦੀਆਂ, ਘਰਾਂ 'ਚ ਵੀ ਸੌ ਗੱਲਾਂ ਹੁੰਦੀਆਂ ਨੇ, ਆਨਲਾਈਨ ਵੀ ਹੋ ਜਾਂਦੀਆਂ ਨੇ, ਕੋਈ ਗੱਲ ਨਹੀਂ ਜੀ।
ਲੋਕਾਂ ਦੀ ਵਜ੍ਹਾ ਕਾਰਨ। ਸਹੀ ਗੱਲ ਆ, ਸਹੀ ਗੱਲ ਆ, ਪਰ ਗਲਤ ਫਹਿਮੀਆਂ ਹੁੰਦੀਆਂ ਨੇ, ਉਹ ਗਲਤ ਫਹਿਮੀਆਂ ਦੇ ਵਿੱਚ ਬਹੁਤ ਕੁਝ ਹੋ ਜਾਂਦਾ, ਨਹੀਂ ਆਪਾਂ ਨੂੰ ਪਤਾ ਹੁੰਦਾ, ਬਟ ਟਾਈਮ ਦੇ ਨਾਲ ਜਦੋਂ ਪਤਾ ਲੱਗ ਜਾਵੇ ਨਾ, ਫਿਰ ਸਾਰਾ ਕੁਝ ਸਹੀ ਹੋ ਜਾਂਦਾ ਏ।
ਹਾਂਜੀ ਹਾਂ। ਹਾਂਜੀ, ਸਹੀ ਹੋ ਜਾਂਦਾ, ਜਿਉਂਦੇ ਜੀਆਂ ਦੇ ਮੇਲੇ ਨੇ।
ਹਾਂ, ਸਹੀ ਗੱਲ। ਹਾਂਜੀ ਫਰੈਂਡਸ, ਅਸੀਂ ਲੱਗੇ ਹਾਂ ਲੰਗਰ ਛਕਣ। ਇੱਧਰ ਦੀਦੀ, ਉੱਧਰ ਦੀਦੀ ਖੜੇ ਨੇ, ਬਾਕੀ ਸਾਰੇ ਛਕ ਰਹੇ ਨੇ। ਆਜੋ ਜੀ, ਤੁਸੀਂ ਵੀ ਛਕ ਲਓ।
ਕਿੱਥੇ ਨੇ?
ਤੇ ਪ੍ਰਸ਼ਾਦਾ ਹੁਣ ਆਪਾਂ ਛਕ ਲਈਏ ਜਲਦੀ ਜਲਦੀ।
ਆ ਖੁੰਝੇ ਜੀ ਬੈਠੇ ਆ।
ਆਜੋ। ਉਧਰ ਦੀਦੀ ਭਾਜੀ ਸੰਗਦੇ ਰਹੇ, ਦੀਦੀ ਧੱਕੇ ਨਾਲ ਲੈ ਲੈ ਕੇ ਆ ਰਹੇ ਆ ਰੋਟੀ ਛਡਾ ਛਡਾ ਕੇ। ਅਸੀਂ ਤਾਂ ਬਈ ਮੈਂ ਤਾਂ ਮਿਲੀ ਸੀਗੀ ਆਉਂਦੇ ਭਾਜੀ ਦੁਬਾਰੇ ਫੇਰ ਸਤਿ ਸ੍ਰੀ ਅਕਾਲ ਉਹਨੂੰ।
ਆ ਜਾਓ ਤੁਸੀਂ ਵੀ।
ਕੀ ਹਾਲ ਆ ਵੀਰ ਜੀ?
ਉਹ ਤੇਰੇ ਵਾਸਤੇ ਹੀ ਹੈ। ਇੱਧਰ ਬਾਈ ਮਿਲ ਰਹੇ ਨੇ ਸਾਰੇ, ਮਿਲਣੀ ਹੋ ਰਹੀ ਆ।
ਸਤਿ ਸ਼੍ਰੀ ਅਕਾਲ।
ਭਾਜੀ ਸਾਡੇ ਸੰਗ ਦੇ ਆ। ਕੀ ਕਹਿੰਦੇ ਸੀਗਾ ਦੀਦੀ?
ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਜੇ ਤੇ ਨਾਲ ਰਹਿਣਾ ਤਾਂ ਤਾਂ ਫਿਰ ਆ ਜਾਓ ਵਲੌਗ 'ਚ, ਜੇ ਲੈਣਾ ਡਿਵੋਰਸ ਫਿਰ ਭਾਵੇਂ ਨਾ ਆਇਓ। ਕਹਿੰਦੇ ਡਿਵੋਰਸ ਲੈਣਾ। ਮੈਂ ਕਿਹਾ ਫਿਰ ਆਏ ਕਰਾਂਗੇ ਵੀ ਆਪਾਂ ਵਾਇਰਲ ਵੀ ਕਰ ਦਾਂਗੇ ਇਹਨਾਂ ਨੂੰ, ਨਾਲੇ ਆਪ ਹੋ ਜਾਂਗੇ,
ਹਾਂ,
ਹਾਂ ਵੀ
ਨਾ ਨਾ, ਰਲ ਮਿਲ ਕੇ ਰਹੋ, ਰਲ ਮਿਲ
ਇਹਨਾਂ ਨੂੰ ਪਤਾ ਵੀ ਲੱਗ ਜੂ ਵੀ
ਨਹੀਂ,
ਕੇ ਰਹੋ।
ਕੁਝ ਹੋਇਆ।
ਅਸੀਂ ਆਏ ਡਿਵੋਰਸ ਕਰਵਾਉਣ।
ਹਾਂ, ਨਹੀਂ ਨਹੀਂ, ਆਪਦਿਆਂ ਦੇ ਘਰ ਵਾਸਤੇ ਇਕੱਠੇ ਰਹੋ, ਇਕੱਠੇ।
ਚਲੋ, ਇਹ ਤਾਂ ਇੱਕ ਮਜ਼ਾਕ ਸੀ ਨਾ ਵੀ।
ਹਾਂ, ਸਹੀ ਗੱਲ ਆ, ਪਰਮਾਤਮਾ ਸਭ ਨੂੰ ਇਕੱਠੇ ਰੱਖੇ।
ਮਜ਼ਾਕ ਤਾਂ ਚੱਲਦਾ ਰਹਿੰਦਾ।
ਸਹੀ ਗੱਲ ਆ।
ਹਾਂ, ਇਹ ਤਾਂ ਚੱਲਦਾ ਹੀ ਰਹਿੰਦਾ ਹਾਸੀ ਮਜ਼ਾਕ ਤਾਂ ਹਨਾ। ਅਸੀਂ ਚੱਲੇ ਆਂ ਜੀ ਹੁਣ ਦੀਦੀ ਦੇ ਘਰ, ਹੁਣ ਦੀਦੀ ਦੇ ਘਰ ਨੂੰ ਚੱਲਦੇ ਆ। ਅਸੀਂ ਤਾਂ ਬਾਹਰੋਂ ਹੀ ਮੁੜਨਾ ਸੀ, ਪਰ ਸਾਡੀ ਦੀਦੀ ਕਹਿੰਦੀ ਘਰੇ ਜਾਣਾ ਪੈਣਾ ਤੁਹਾਨੂੰ।
ਹਾਂ, ਏਦਾਂ ਨਹੀਂ ਹੋ ਸਕਦਾ।
ਹੈਂ,
ਮਸਾਂ ਮਸਾਂ ਮਿਲੇ ਆਪਾਂ।
ਸਹੀ ਗੱਲ ਆ,
ਦੇਖੋ ਕਿੰਨੇ ਚਿਰ ਬਾਅਦ ਮਿਲੇ ਹਨਾ।
ਸਹੀ ਗੱਲ ਆ।
ਇਹ ਲਿਖਿਆ ਹੋਇਆ ਸੀਗਾ
ਲਿਖਿਆ ਹੋਇਆ ਸੀ, ਦੇਖ ਲਓ ਕਿਵੇਂ ਤੇ
ਸੋਚਿਆ
ਬਿਨਾਂ ਲਿਖੇ।
ਕਿਵੇਂ।
ਸਹੀ ਗੱਲ ਆ,
ਸੀ ਆਪਾਂ ਤਾਂ ਲਾਗੇ ਸਾਰੇ ਠੰਡੇ ਹੋ ਕੇ ਬਹਿ ਗਏ।
ਹਾਂ, ਸਹੀ ਗੱਲ ਆ ਵੀ ਆਪਣੇ ਆਪਣੇ ਬੀਜੀ ਹੋ ਗਏ ਸਾਰੇ, ਪਰ
ਸਹੀ ਗੱਲ ਆ। ਪਰ ਮੈਨੂੰ ਤੁਹਾਡਾ ਦੋਨਾਂ ਦਾ ਪੱਕਾ ਪਤਾ ਸੀ ਤੁਸੀਂ ਆਉਂਗੇ।
ਹਾਏ,
ਹਾਂ,
ਹਾਏ ਇੰਨਾ ਜੀ।
ਇੱਧਰ ਪਿੰਡ, ਤੁਹਾਡੇ ਪਿੰਡ ਨੂੰ ਬੱਸ ਨਹੀਂ ਆਉਂਦੀ ਕੋਈ?
ਮੇਰੇ ਤੇ ਨਹੀਂ, ਬੱਸ ਨਹੀਂ, ਆਟੋ ਲੈ ਸਕਦੇ ਅੱਜ ਕੱਲ੍ਹ ਤਾਂ। ਆਟੋ ਤਾਂ ਚਾਹੇ ਖੰਨੇ ਤੋਂ ਕਰ ਲੈ, ਚਾਹੇ ਜਿੱਥੋਂ ਸਪੈਸ਼ਲ ਕਰਕੇ ਆ ਜਾਓ, ਹੁਣ ਉਹ ਗੱਲ ਨਹੀਂ ਹੈਗੀ ਪਹਿਲਾਂ ਵਾਲੀ।
ਹਾਂ, ਬਹੁਤ ਆਟੋ ਚੱਲਦੇ ਨੇ ਖੰਨੇ ਤੋਂ। ਹੂੰ ਦੀਦੀ, ਉਰੇ ਇੱਕ ਚੀਜ਼ ਖੜੀ ਹੁੰਦੀ ਆ, ਅੱਜ ਕੀ ਉਹ ਕੀ ਨਹੀਂ ਖੜਾ, ਉਹ ਵਾਲਾ ਕੁਛ ਖੜਾ।
ਇੱਥੇ ਟਰਾਲੀ, ਛੋਟੀ ਟਰਾਲੀ ਖੜੀ ਹੁੰਦੀ ਆ, ਟਰੈਕਟਰ ਖੜੇ ਹੁੰਦੇ ਨੇ, ਅੱਜ ਕੁਛ ਵੀ ਨਹੀਂ ਖੜਾ।
ਹਾਂ, ਇੱਥੇ ਖੜੀ ਹੁੰਦੀ ਆ। ਬਈ ਚੀਕੂ ਲੱਗੇ ਹੋਏ ਨੇ ਦੀਦੀ ਉਹਨਾਂ ਦੇ।
ਫਿਰ ਆਪਾਂ ਨੇ ਥੋੜਾ ਘਰ ਫ੍ਰੀ ਕਰਨਾ ਸੀ।
ਹੁਣ ਅਸੀਂ ਚੀਕੂ ਪੱਕੇ ਤੇ ਆਵਾਂਗੇ।
ਹਾਂ, ਚੀਕੂ ਲੱਗੇ ਹੋਏ ਨੇ ਵੈਸੇ।
ਆਹ ਦੇਖੋ ਇੱਧਰ ਦੇਖੋ, ਇਹ ਜੂਨ ਚ ਇਹ ਮੇਰੇ YouTube ਤੇ ਕੰਮ ਕਰ।
ਅਸੀਂ ਚੀਕੂ ਇਹ ਨਾ ਦੀਦੀ ਉੱਪਰ ਨਹੀਂ ਪੱਕਦੇ ਹੁੰਦੇ ਉੱਪਰ ਇਹ।
ਅੱਛਾ, ਹਾਂ, ਉਹਨੂੰ ਤੌੜੀ 'ਚ ਦੱਬਣੇ ਪੈਂਦੇ ਆ ਨਾ।
ਹਾਂ, ਇਹ ਵੈਸੇ ਬੰਨ ਕੇ ਚੱਲ ਲਿਫਾਫੇ ਚ ਬੰਨ ਕੇ ਰੱਖ ਦੋ, ਫੇਰ ਪੱਕਦੇ ਨੇ।
ਇਹ ਬਹੁਤ ਵਧੀਆ ਹੁੰਦੇ ਨੇ, ਪਰ ਆਪਣੇ ਨਾ ਇੱਧਰ ਵੈਦਰ ਨਹੀਂ ਹੈਗਾ, ਨਹੀਂ ਤਾਂ ਇਹ ਦੋ ਸਾਲ 'ਚ ਦੋ ਵਾਰ ਲੱਗਦੇ ਨੇ, ਪਰ ਪਹਾੜਾਂ 'ਚ।
ਹਾਂ ਹਾਂਜੀ ਹਾਂ।
ਆਪਣੇ ਪੰਜਾਬ ਦੇ ਵਿੱਚ ਸਿਰਫ ਇੱਕ ਵਾਰ ਇਹਨਾਂ ਜਦੋਂ।
ਸਾਡੇ ਮਾਸੀ ਸੱਸ ਦੇ ਲੱਗਿਆ ਹੋਇਆ ਪਿੰਡ ਗੋ ਦੀਦੀ, ਇੰਨਾ ਉੱਤਰਦਾ ਫਰੂਟ ਇੰਨਾ, ਇਹ ਦੇਖ ਲਓ।
ਹੂੰ
ਆਹ ਟਾਈਮ ਇੱਕ ਵਾਰ ਘੱਟ ਲੱਗਦੇ ਨੇ, ਇੱਕ ਵਾਰ ਜ਼ਿਆਦਾ ਲੱਗਦੇ ਨੇ।
ਬਹੁਤ ਹੀ ਵਧੀਆ।
ਮੈਂ ਇੱਕ ਮਿੰਟ ਖੜੀ ਜੀ, ਮੈਂ ਸਹੇਲੀ ਆ ਜੀ, ਅਸੀਂ ਦੋਨੋਂ ਸਹੇਲੀਆਂ। ਅੱਛਾ ਅੱਛਾ।
ਉੱਧਰ ਲੱਗੇ ਹੋਏ ਨੇ ਵੀਰ ਜੀ ਤੇ ਗੱਲਾਂ ਕਰਨ, ਜਾਣ ਪਛਾਣ ਕੱਢਣ ਲੱਗੇ ਹੋਏ।
ਅਮਲੋਹ ਦੀ। ਤੇ ਇੱਧਰ ਦੀਦੀ ਆਪਣੇ ਗਿਫਟ ਦੇ ਕੇ ਹਟੇ ਨੇ ਦੀਦੀ ਨੂੰ।
ਹਾਂਜੀ, ਅਮਰੂਦ ਉਹ ਪਏ ਨੇ, ਆ ਪਏ ਨੇ ਸਾਡੇ ਅਮਰੂਦ।
ਉਹ ਪਏ ਨੇ ਦੇਖੋ। ਹਾਂ, ਬੱਚੇ ਦੇ ਕੇ ਚੱਲੇ ਨੇ ਦੋ।
ਇਹਨਾਂ ਦੋ ਜੀਆਂ ਨੂੰ ਨਵੀਂ ਜ਼ਿੰਦਗੀ, ਨਵੀਂ ਜਗ੍ਹਾ।
ਹਾਂ, ਸਹੀ ਗੱਲ ਆ। ਤੇ ਇੱਧਰ ਦੀਦੀ ਉਹਨਾਂ ਦੇ ਰਿਸ਼ਤੇਦਾਰ ਖੜੇ ਨੇ। ਬਸ ਹੁਣ ਅਸੀਂ ਜਾਣ ਦੀ ਕਰਦੇ ਆ ਤਿਆਰੀ, ਦੀਦੀ ਨੂੰ ਸ਼ਗਨ ਫੜਾ ਦਈਏ, ਫਿਰ ਉਸ ਤੋਂ ਬਾਅਦ ਅਸੀਂ ਜਾਂਦੇ ਆ, ਕਿਉਂਕਿ ਹਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ।
ਗਰਮੀ ਵੀ ਬਹੁਤ ਹੋ ਗਈ ਨਾ।
ਤੇ ਬਾਕੀ ਜੀ ਹੁਣ ਦੇਖਦੇ ਕਿੱਥੇ ਜਾਂਦੇ ਆ, ਕੀ ਕਰਦੇ ਆ, ਮਿਲਦੇ ਆ ਰਸਤੇ ਤੋਂ ਜਾ ਕੇ। ਹੁਣ ਲੱਗੀ ਆ ਪੱਗ ਦੀ ਰਸਮ ਹੋਣ। ਦੀਦੀ ਉਹਨਾਂ ਨੇ ਆਪਣੇ ਬੇਟੇ ਦੇ ਜਿਹੜੀ ਪੱਗ ਆ ਹਨਾ, ਉਹ ਅੱਜ ਹੀ ਬਣਾਉਣੀ ਆ, ਜਿਹੜੇ ਨਾਨਕੇ ਲੈ ਕੇ ਆਉਂਦੇ ਹੁੰਦੇ ਆ, ਕਿਉਂਕਿ ਪਹਿਲੀ ਪੱਗ ਹੁੰਦੀ ਆ ਨਾਨਕਿਆਂ ਦੀ। ਤੇ ਦੀਦੀ ਉਹਨੀ ਲੱਗੇ ਨੇ ਹੁਣ ਪੱਗ ਦਾ ਪੱਗ ਦੀ ਰਸਮ ਕਰਨ। ਇੱਧਰ ਹੁੰਦੀਆਂ ਨੀ ਜੀ ਇਹ ਰਸਮਾਂ ਜਿਵੇਂ ਪਿੰਡਾਂ ਵਿੱਚ, ਸ਼ਹਿਰਾਂ ਦਾ ਤਾਂ ਪਤਾ ਨਹੀਂ ਵੀ ਕਰਦੇ ਨੇ ਕਿ ਨਹੀਂ, ਪਿੰਡਾਂ ਵਿੱਚ ਇੱਦਾਂ ਕੱਪੜੇ ਲਿਆਉਣੇ ਨਾਨਕਿਆਂ ਵੱਲੋਂ, ਜਿਹੜੇ ਵੀ ਆਉਂਦੇ ਨੇ ਰਿਸ਼ਤੇਦਾਰ, ਕੋਈ ਪੈਸਿਆਂ ਦਾ ਸ਼ਗਨ ਦੇ ਜਾਂਦਾ, ਕੋਈ ਕੱਪੜਿਆਂ ਦਾ ਸ਼ਗਨ ਦੇ ਜਾਂਦਾ ਹਨਾ। ਤੇ ਇਹ ਨਾਨਕੇ ਸ਼ਾਇਦ ਲੈ ਕੇ ਆਏ ਨੇ ਕੱਪੜੇ, ਇਹ ਕੱਪੜਿਆਂ ਦੀ ਰਸਮ ਹੋ ਰਹੀ ਆ। ਸੋਹਣੇ ਸੋਹਣੇ ਸੂਟ ਤੁਸੀਂ ਵੀ ਦੇਖ ਲਓ, ਤੁਸੀਂ ਵੀ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਸੂਟ ਨੇ, ਕਲਰ ਵੀ ਬਹੁਤ ਪਿਆਰੇ ਪਿਆਰੇ ਨੇ ਜੀ। ਦੀਦੀ ਦੇ ਬੇਟੇ ਦੇ,
ਤੇ ਦੀਦੀ ਨੇ ਦੱਸਿਆ ਸੀ ਵੀ ਮਾਮਾ ਖੁਸ਼ੀ ਲਾਮਤ ਪੱਗ ਬੰਨਣ ਜਦੋਂ ਬੱਚਾ ਲੱਗ ਜਾਂਦਾ ਉਹਦੇ ਪੱਗ ਬੰਨ੍ਹਦੇ ਹੁੰਦੇ।
ਦੀਦੀ ਦੇ ਪਹਿਲੀ ਪੱਗ ਦਾ। ਬੱਚੇ ਪਿੱਛੇ ਹੋਇਓ। ਇਹ ਰਸਮ ਹੁੰਦੀ ਆ ਨਾਨਕਿਆਂ ਵੱਲੋਂ ਪਹਿਲੀ ਪੱਗ ਲੈ ਕੇ ਆਉਣਾ ਬੱਚਿਆਂ ਦੇ ਲਈ।
ਨਾਨਕੇ ਪੱਗ ਲੈ ਕੇ ਆਉਂਦੇ ਨੇ।
ਤੇ ਹੁਣ ਉਹ ਬੰਨਣ ਲੱਗੇ ਨੇ। ਤੇ ਵਾਹਿਗੁਰੂ ਜੀ ਬੱਚੇ ਨੂੰ ਤੰਦਰੁਸਤੀਆਂ ਬਖਸ਼ਣ, ਲੰਬੀਆਂ ਲੰਬੀਆਂ ਉਮਰਾਂ ਕਰਨ ਤੇ ਆਪਣੇ ਮਾਂ-ਬਾਪ ਲਈ ਇੱਕ ਆਗਿਆਕਾਰੀ ਬੱਚਾ ਬਣੇ ਤੇ ਇੱਕ ਚੰਗਾ ਤੇ ਨੇਕ ਇਨਸਾਨ ਬਣੇ। ਆਪਾਂ ਤੇ ਇਹੀ ਦੁਆ ਕਰ ਸਕਦੇ ਹਾਂ ਹਰ ਬੱਚੇ ਦੇ ਲਈ। ਸਜਾਉਣ ਲੱਗ ਗਏ ਸਿਰ ਦਾ ਤਾਜ। ਵਾਹਿਗੁਰੂ ਜੀ ਇਹਨੂੰ ਇਦਾਂ ਹੀ ਸਿੱਖੀ ਸਰੂਪ ਵਿੱਚ ਰੱਖਣ ਪ੍ਰਮਾਤਮਾ ਜੀ, ਸਾਰੀ ਜ਼ਿੰਦਗੀ ਤੱਕ ਆਪਣੀ ਇਹ ਸੰਭਾਲ ਕੇ ਰੱਖੇ ਜਿਹੜੀ ਆਪਣੀ ਸਿੱਖੀ ਸਰੂਪ ਆ।
ਇੱਥੋਂ ਤੁਸੀਂ ਕਰ ਲਓ।
ਹਾਂਜੀ, ਚਲੋ।
ਇੱਥੇ ਛੱਡ ਕੇ ਆਉਣਾ ਸੀਗਾ। ਚਲੋ ਬਈ, ਹੁਣ ਅਸੀਂ ਚੱਲੇ, ਅਸੀਂ ਸਾਰਿਆਂ ਨੂੰ ਹੁਣ ਮਿਲੇ, ਹੁਣ ਅਸੀਂ ਆਪਣਾ ਚੱਲੇ ਘਰ ਨੂੰ। ਹਾਂਜੀ ਫਰੈਂਡਸ, ਹੁਣ ਅਸੀਂ ਚੱਲੇ ਘਰ ਨੂੰ ਵਾਪਸ। ਇਹਨਾਂ ਨੂੰ ਆ ਗਏ ਫੋਨ ਤੇ
ਹੈਲੋ, ਹਾਂ ਮੰਡੀ।
ਤੇ ਹੁਣ ਸ਼ਗਨ ਵਿਹਾਰ ਜਿਹੜੇ ਹੋ ਗਏ ਸੀ, ਅਸੀਂ ਦੇ ਕੇ ਆ ਗਏ ਤੇ ਬਹੁਤ ਵਧੀਆ ਨੇਚਰ ਲੱਗਿਆ ਦੀਦੀ ਦਾ।
ਪਹੁੰਚਣ ਲੱਗਿਆ ਬਸ ਰਸਤੇ 'ਚ। ਨਾ,
ਦੀਦੀ ਨੇ ਬਹੁਤ ਜ਼ਿਆਦਾ ਪਿਆਰ ਕੀਤਾ ਤੇ ਇੱਕ ਦੀਦੀ ਨੂੰ ਮਿਲਣਾ ਸੀ, ਹਰਦੀਪ ਦੀਦੀ ਨੂੰ ਵੀ ਮਿਲ ਹੋ ਗਿਆ ਬਹਾਨੇ ਨਾਲ, ਹਨਾ।
ਘਰ ਘਰਦਿਆਂ ਨਾਲ ਆਇਆ ਹੋਇਆ ਸੀ, ਮੈਂ ਪਹੁੰਚਣ ਲੱਗਿਆ ਬਸ ਖੰਨੇ। ਹੂੰ।
ਬਹੁਤ ਵਧੀਆ, ਦੋਨਾਂ ਭੈਣਾਂ ਦਾ ਬਹੁਤ ਵਧੀਆ ਨੇਚਰ ਆ।
ਨਾ।
ਮਿਲ ਕੇ ਪਤਾ ਲੱਗਦਾ ਹੁੰਦਾ ਮੇਨ ਵੀ ਬੰਦੇ ਦਾ ਕਿਹੋ ਜਿਹਾ ਨੇਚਰ ਆ, ਹਨਾ।
ਹਾਂ,
ਤੇ ਬਹੁਤ ਵਧੀਆ ਨੇਚਰ ਆ ਤੇ ਬਹੁਤ ਵਧੀਆ ਲੱਗਿਆ ਮਿਲ ਕੇ, ਬਹੁਤ ਵਧੀਆ ਲੱਗਿਆ ਸਾਰੇ ਜਾਣਿਆਂ ਨੂੰ ਮਿਲ ਕੇ।
ਚਲ ਆ ਜਾ ਫਿਰ। ਕਿੱਥੇ ਆ ਗਿਆ ਤੂੰ? ਆ ਜਾ, ਕੋਈ ਨਹੀਂ, ਬਹਿ ਜਾ
ਤੇ ਵਾਹਿਗੁਰੂ ਜੀ ਇਦਾਂ ਹੀ ਕੋਈ ਮੇਰੇ ਤੋਂ ਵੀ ਪ੍ਰੋਗਰਾਮ ਕਰਵਾਉਣ, ਮੈਂ ਵੀ ਆਪਣੀ YouTube family ਨੂੰ ਬੁਲਾਵਾਂ, ਹਨਾ, ਸਾਰਿਆਂ ਨੂੰ।
ਘਰੇ।
ਤੇ ਬਹੁਤ ਵਧੀਆ ਲੱਗਿਆ। ਚਲੋ ਜੀ, ਹੁਣ ਅਸੀਂ ਘਰ ਜਾ ਕੇ ਫਿਰ ਤੁਹਾਨੂੰ ਮੈਂ ਮਿਲੂੰਗੀ। ਹੁਣ ਅਸੀਂ ਜਾਂਦੇ ਹਾਂ ਘਰ ਨੂੰ, ਗਰਮੀ ਬਹੁਤ ਆ। ਇੱਕ ਤਾਂ ਮੇਰੀ ਸਕਿਨ ਤੇ ਨਾ ਬਹੁਤ ਜ਼ਿਆਦਾ ਖਰਾਬ ਹੋਈ ਪਈ ਆ ਧੁੱਪ ਨਾਲ, ਮੈਨੂੰ ਨਾ ਉਹ ਹੁੰਦੀ ਆ, ਇਨਫੈਕਸ਼ਨ ਹੋ ਜਾਂਦੀ ਆ। ਹੁਣ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਨਾ ਮੇਰਾ ਮੂੰਹ ਹੁਣ ਲਾਲ ਹੋਇਆ ਪਿਆ ਤੇ ਇੱਕ ਬਰੀਕ ਬਰੀਕ ਦਾਣੇ ਜਿਹੇ ਹੋਏ ਪਏ ਨੇ, ਬਹੁਤ ਜ਼ਿਆਦਾ ਰੈਸ਼ਿਸ ਜਿਹੇ ਹੋ ਜਾਂਦੇ ਨੇ ਤੇ ਕਾਫੀ ਜ਼ਿਆਦਾ ਬੁਰਾ ਹਾਲ ਜਿਹਾ ਹੋ ਜਾਂਦਾ। ਧੁੱਪ 'ਚ ਨਹੀਂ ਹੁਣ ਮੇਰੇ ਤੋਂ ਕਿਤੇ ਵੀ ਜਾ ਹੁੰਦਾ ਹੈਗਾ, ਬਹੁਤ ਸਕਿਨ ਹੋ ਜਾਂਦੀ ਆ। ਬਾਕੀ ਚਲੋ, ਹੁਣ ਅਸੀਂ ਤੁਹਾਨੂੰ ਜਾ ਕੇ ਘਰੇ ਮਿਲੂੰਗੀ, ਕਿਉਂਕਿ ਸ਼ਾਇਦ ਪਾਪਾ ਨੇ ਫੇਰ ਖੰਨੇ ਆਉਣਾ ਮੈਨੂੰ ਘਰ ਛੱਡ ਕੇ।
ਤੂੰ ਆਪੇ ਚਲੇ ਜਾਈਂ, ਮੈਂ ਖੰਨੇ ਦਾ ਸਕੂਟਰੀ ਤੇ ਹੋਰ ਕੱਪੜਾ ਸਕੂਟਰੀ ਤੇ।
ਨਾ ਬਈ, ਨਾ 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 ਨਾ, ਮੈਂ ਤਾਂ ਮਰ ਜੂ, ਮੈਂ ਤਾਂ ਜਲ ਜੂ।
ਮੈਂ ਤਾਂ ਮੈਂ ਕਹਤੇ ਆਜੂ।
ਆ ਜਿਓ, ਸਕੂਟਰੀ ਲੈ ਕੇ ਆ ਜਿਓ।
ਬਸ ਕਰ ਤੂੰ।
ਚਲੋ ਜੀ, ਹੁਣ ਅਸੀਂ ਮਿਲਦੇ ਆ ਤੁਹਾਨੂੰ ਘਰੇ ਜਾ ਕੇ ਜਾ ਕੇ ਜਾ ਕੇ। ਦੇਖੋ ਜੀ, ਅਸੀਂ ਹੁਣ ਜਾ ਰਹੇ ਹਾਂ ਆਪਣੇ ਪਿੰਡ ਨੂੰ, ਲਲਹੇੜੀ ਰੋਡ ਪਹੁੰਚ ਗਏ ਆ। ਕਿਸੇ ਦੀ ਇੰਨੀ ਗਲਤੀ ਆ, ਆਰਮੀ ਲਿਖਿਆ ਹੋਇਆ। ਵੈਸੇ ਇਹਨਾਂ ਨੂੰ ਰੂਲਸ ਵੈਸੇ ਪਤਾ ਹੋਣਾ ਚਾਹੀਦਾ ਗੱਡੀ ਵਾਲਿਆਂ ਨੂੰ। ਗੱਬੇ ਗੱਡੀ ਖੜਾਈ ਹੋਈ ਆ, ਇਹਦੇ ਕਰਕੇ ਪਿੱਛੇ ਇੰਨਾ ਜਾਮ ਲੱਗਿਆ ਹੋਇਆ। ਸਿਰਫ ਇੱਕ ਗੱਡੀ ਦੀ ਗਲਤੀ ਕਾਰਨ ਜਾਮ ਲੱਗਿਆ ਪਿਆ। ਜਾਮ ਵਿੱਚ ਲੋਕਾਂ ਨੂੰ ਇੰਨਾ ਇੰਨਾ ਟਾਈਮ ਖੜਨਾ ਪੈ ਰਿਹਾ ਤੇ ਗੱਡੀ ਖੜਾ ਕੇ ਪਤਾ ਨਹੀਂ ਕਿੱਥੇ ਗਏ ਹੋਏ ਨੇ। ਤੇ ਆਰਮੀ ਵਾਲਿਆਂ ਨੂੰ ਤਾਂ ਵੈਸੇ ਵੀ ਇੰਨਾ ਰੂਲਸ ਪਤਾ ਹੁੰਦਾ ਵੀ ਹਾਂ, ਇੰਨੇ ਰੂਲਸ ਦੇ ਪੱਕੇ ਹੁੰਦੇ ਨੇ, ਹਨਾ। ਚਲੋ, ਕਈ ਵਾਰ ਕਿਸੇ ਨੂੰ ਨਹੀਂ ਵੀ ਇੰਨਾ ਹੁੰਦਾ ਹੈਗਾ। ਤੇ ਹੁਣ ਚੜ੍ਹਨ ਲੱਗੇ ਹਾਂ ਜੀ ਅਸੀਂ ਪੁਲ। ਇਹ ਸਾਡਾ ਪੁਲ। ਤੇ ਬਸ ਜੀ, ਇੱਥੇ ਤੋਂ ਸਾਡਾ ਫਿਰ ਥੋੜਾ ਜਿਹਾ ਗਾਹਾਂ ਜਾ ਕੇ ਪਿੰਡ ਆ। ਜਿਹੜੇ ਭੈਣ ਭਾਈ ਨੇ ਆਉਣਾ ਹੋਇਆ ਆ ਜਿਓ, ਕਿਉਂਕਿ ਬਹੁਤ ਨੇੜੇ ਆ ਸਾਡਾ, ਖੰਨੇ ਦੇ ਵਿੱਚ ਪਿੰਡ ਪਿਆ ਸਾਡਾ, ਜ਼ਿਆਦਾ ਦੂਰ ਨਹੀਂ ਹੈਗਾ, ਦਸ ਮਿੰਟ ਮਸਾਂ ਲੱਗਦੇ ਨੇ। ਤੇ ਹੁਣ ਮਾੜਾ ਜਿਹਾ ਆਰਾਮ ਆਇਆ ਗੱਡੀ 'ਚ ਬੈਠ ਕੇ, ਨਹੀਂ ਤਾਂ ਗਰਮੀ ਨੇ ਤਪਾ ਦੇ। ਵੈਸੇ ਆਹ ਮੌਸਮ 'ਚ ਤਾਂ ਹੁਣ ਕੋਈ ਫੰਕਸ਼ਨ ਰੱਖੇ ਵੀ ਨਾ, ਔਰ ਨਾ ਇਹੋ ਜਿਹਾ ਕੋਈ ਇਹੋ ਜਿਹੀ ਗਰਮੀ 'ਚ ਕੋਈ ਫੰਕਸ਼ਨ ਕਰੇ ਬਈ, ਮੱਤ ਵੱਜ ਜਾਂਦੀ ਹੈ ਬੰਦੇ ਦੀ। ਬਹੁਤ ਜ਼ਿਆਦਾ ਗਰਮੀ ਹੋ ਗਈ, ਬਹੁਤ ਜ਼ਿਆਦਾ। ਹਲੇ ਅੰਦਰ ਬੈਠਿਆਂ ਨੂੰ ਨੀਂਦ ਨਹੀਂ ਲੱਗਦੀ ਹੈਗੀ, ਜਿੰਨਾ ਬਾਹਰ ਪਤਾ ਲੱਗਦਾ ਨਿਕਲ ਕੇ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ। ਸ਼ਾਇਦ ਪਾਪਾ ਹੁਣ ਮੈਨੂੰ ਛੱਡ ਕੇ ਆਉਣਗੇ, ਫਿਰ ਵਾਪਸ ਆਉਣਗੇ ਛੱਡ ਕੇ ਆ ਕੇ। ਵੀ ਸਕੂਟਰੀ ਤੇ ਹੀ ਜਾਣਾ ਪਊਗਾ, ਕਿਉਂਕਿ ਸਾਡੀ ਗੱਡੀ ਨੂੰ ਜਦੋਂ ਅਸੀਂ ਤੁਰਨ ਲੱਗੇ ਉਦੋਂ ਗੇੜਾ ਆ ਗਿਆ ਸੀਗਾ ਤੇ ਫਿਰ ਉਹ ਗੱਡੀ ਭੇਜਤੀ ਸੀਗੀ ਗੇੜਾ ਲੈ ਕੇ, ਤਾਂ ਕਰਕੇ ਫਿਰ ਸਾਨੂੰ ਹੁਣ ਇਹ ਵੀ ਸਾਡੀ ਉਹ ਸੀਗੀ ਗੱਡੀ ਹਨਾ, ਇਹ ਅਸੀਂ ਸੇਲ ਕਰਤੀ ਸੀ। ਇਹ ਵੀ ਗੱਡੀ ਸਾਡੀ ਉਹ ਸੀਗੀ, ਸੇਲ ਕਰਤੀ ਸੀ, ਪਰ ਅਸੀਂ ਹੁਣ ਜਿਨ੍ਹਾਂ ਕੋਲ ਹੈਗੀ ਆ ਫਿਰ ਉਹਨਾਂ ਤੋਂ ਲੈ ਕੇ ਗਏ ਆ। ਉਹਨਾਂ ਨੂੰ ਕਿਹਾ ਵੀ ਗੱਡੀ ਦਿਓ ਭਾਈ, ਅਸੀਂ ਜਾਣਾ ਹੈ ਅੱਗੇ ਹਨਾ। ਅਸੀਂ ਪੂਰੇ ਪੂਰੇ ਟਾਈਮ ਤੇ ਪਹੁੰਚੇ ਸੀਗੇ, ਪੂਰੇ ਗਿਆਰਾਂ ਵਜੇ ਸਮਾਪਤੀ ਸੀਗੀ, ਅਸੀਂ ਗਿਆਰਾਂ ਤੋਂ ਪੌਣੇ ਕੁ ਗਿਆਰਾਂ ਵਜੇ ਪਹੁੰਚ ਗਏ ਸੀਗੇ। ਚਲੋ ਜੀ, ਹੁਣ ਤੁਹਾਨੂੰ ਜਾ ਕੇ ਘਰੇ ਮਿਲਾਂਗੇ। ਹਾਂਜੀ ਫਰੈਂਡਸ, ਅਸੀਂ ਆ ਗਏ ਜੀ ਘਰੇ। ਘਰੇ ਆ ਕੇ ਹੁਣ ਬਸ ਬੈਠ ਕੇ ਰੈਸਟ ਰੂਸਟ ਕਰ ਲਈ, ਨਿਆਣਿਆਂ ਨੂੰ ਗਾਲਾਂ ਗੁਲਾਂ ਵੀ ਕੱਢ ਲੀਆਂ। ਤੇ ਫੇਰ ਹੁਣ ਦੀਦੀ ਨੇ ਦਿੱਤਾ ਸੀਗਾ ਸਵੀਟਸ, ਦੀਦੀ ਨੇ ਡੱਬਾ ਦਿੱਤਾ ਸੀਗਾ ਹਨਾ, ਤੇ ਬਹੁਤ ਵਧੀਆ ਲੱਗਿਆ ਦੀਦੀ ਕੋਲ ਜਾ ਕੇ ਮਿਲ ਕੇ ਹਨਾ। ਹੋਰ ਭੈਣਾਂ ਨੂੰ ਵੀ ਦੀਦੀ ਨੇ ਕਿਹਾ ਸੀ ਜੇ ਉਹ ਵੀ ਆਉਂਦੀਆਂ ਸ਼ਾਇਦ ਉਹ ਵੀ ਮਿਲ ਲੈਂਦੀਆਂ ਸਾਰੀਆਂ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਰਿਸ਼ਤੇ ਨਾਤੇ ਰਹਿ ਗਏ ਨੇ ਉਹ ਪੈਸੇ ਵਾਲੇ ਰਹਿ ਗਏ ਹਨਾ। ਖੂਨ ਦੇ ਰਿਸ਼ਤਿਆਂ 'ਚ ਤਾਂ ਜ਼ਿਆਦਾਤਰ ਇਹੀ ਚੱਲਦਾ ਵੀ ਜੇ ਕਿਸੇ ਕੋਲ ਪੈਸਾ ਉਹਨੂੰ ਹੀ ਅਗਲਾ ਸੱਦਦਾ, ਉਹਦੇ ਕੋਲੇ ਜਾਂਦਾ, ਉਹਦੇ ਨਾਲ ਹੀ ਰਿਸ਼ਤੇਦਾਰੀਆਂ ਨਿਭਾਉਂਦਾ ਏ। ਸਿੱਧੀ ਜਿਹੀ ਗੱਲ ਆ। ਅੱਜ ਕੱਲ੍ਹ ਪੈਸੇ ਜਿਹੜੇ ਖੂਨ ਦੇ ਰਿਸ਼ਤੇ ਆ, ਜਿਹੜੇ ਮਤਲਬ ਕਿ ਆਪਣੇ ਪਿਆਰ ਤੋਂ ਰਿਸ਼ਤੇ ਬਣਦੇ ਆ ਨਾ, ਉਹਦੇ ਵਿੱਚ ਪੈਸਾ ਮੈਟਰ ਨਹੀਂ ਕਰਦਾ ਹੈਗਾ। ਉਹਦੇ ਵਿੱਚ ਸਿਰਫ ਪਿਆਰ ਹੁੰਦਾ, ਚਾਹੇ ਕੋਈ ਗਰੀਬ ਹੋਵੇ, ਚਾਹੇ ਕੋਈ ਅਮੀਰ ਹੋਵੇ, ਚਾਹੇ ਕੋਈ ਕਿਵੇਂ ਦਾ ਵੀ ਹੋਵੇ ਹਨਾ। ਉਹਦੇ ਵਿੱਚ ਸਿਰਫ ਇੱਕ ਪਿਆਰ ਮੈਟਰ ਕਰਦਾ। ਪਿਆਰ ਦੇ ਨਾਲ ਬੁਲਾਉਂਦੇ ਆ ਤੇ ਪਿਆਰ ਦੇ ਨਾਲ ਹੀ ਰਿਸ਼ਤੇ ਨਿਭਦੇ ਆ।
ਜਿਹੜੇ ਖੂਨ ਦੇ ਰਿਸ਼ਤੇ ਆ ਉਹਨਾਂ 'ਚ ਤਾਂ ਫਿਲਹਾਲ ਇਹ ਦੁਨੀਆ ਦਾ ਸੱਚ ਆ ਵੀ ਇਹ ਮੈਂ ਇਕੱਲੀ ਨਹੀਂ ਕਹਿ ਰਹੀ, ਇਹ ਦੁਨੀਆ ਦਾ ਸੱਚ ਆ ਵੀ ਉਹਨਾਂ ਦੇ ਵਿੱਚ ਤਾਂ ਸਿਰਫ ਪੈਸੇ ਵਾਲਿਆਂ ਨੂੰ ਪਹਿਲ ਦਿੱਤੀ ਜਾਂਦੀ ਆ ਹਰ ਕੰਮਾਂ ਦੇ ਵਿੱਚ। ਪੈਸੇ ਵਾਲੇ ਦੇ ਕੋਲ ਰਿਸ਼ਤੇਦਾਰ ਭੱਜ ਭੱਜ ਕੇ ਜਾਣਗੇ, ਪੈ ਜਿਨ੍ਹਾਂ ਦੇ ਘਰ ਸੋਹਣੇ ਹੋਣਗੇ ਹੈ ਨਾ, ਅਤੇ ਪੈਸਾ ਹੋਊਗਾ ਕੋਲ, ਅਤੇ ਉਹਨਾਂ ਕੋਲ ਚਾਹੇ ਉਹ ਥੋ- ਉਹ ਚਾਹੇ ਦਿਲ ਤੋਂ ਪਿਆਰ ਨਾ ਕਰਨ, ਸਿਰਫ ਇੱਕ ਆਓ ਭਗਤ ਵਧੀਆ ਕਰ ਦੇਣਗੇ, ਖਿਲਾ ਪਿਲਾ ਵਧੀਆ ਦੇਣਗੇ, ਬਟ ਜਿੰਨਾ ਪਿਆਰ ਆਪਣਾ ਮਤਲਬ ਕਿ ਮਿਲਦਾ ਨਾ, ਹੁਣ ਹੁਣ ਸੋਚ ਕੇ ਐਂ ਲੱਗਦਾ ਵੀ ਹਾਂ YouTube 'ਤੇ ਆ ਕੇ ਕੁਛ ਬਹੁਤ ਕੁਛ ਮਿਲ ਗਿਆ। ਜਿਹੜਾ ਆਪਾਂ ਚੀਜ਼ਾਂ ਨਹੀਂ ਵੀ ਖਰੀਦ ਸਕਦੇ ਹੈ ਨਾ, ਇਹ ਉਹ ਚੀਜ਼ਾਂ ਮਿਲੀਆਂ ਆਪਾਂ ਇਹਨੂੰ ਕੀਮਤ ਜਿੰਨੀ ਮਰਜ਼ੀ ਲਾ ਲਓ, ਇਹ ਚੀਜ਼ਾਂ ਪਿਆਰ ਦੇ ਨਾਲ ਹੀ ਆਪਾਂ ਨੂੰ ਮਿਲ ਸਕਦੀਆਂ, ਉਹ ਕੁਛ ਮਿਲ ਰਿਹਾ YouTube ਦੇ ਉੱਤੇ ਆ ਕੇ ਹੈ ਨਾ, ਇੰਨੀ ਕੁ ਖੁਸ਼ੀ ਹੁੰਦੀ ਆ ਹੈ ਨਾ। ਤੇ ਸਹਿਜ ਲੱਗੀ ਹੋਈ ਆ ਦੇਖਣ, ਡੱਬਾ ਲੱਗੀ ਓਪਨ ਕਰਨ। ਸਹਿਜ ਉਹ ਨਾ ਹੋਵੇ, ਥੋੜ੍ਹਾ ਦੇਖ ਕੇ ਖੋਲੀ। ਤੇ ਸਾਡੇ ਉੱਧਰ ਭੂਆ ਜੀ ਉਹਨਾਂ ਦੇ ਪਿੰਡ ਨੇ, ਸਾਡੇ ਭੂਆ ਜੀ ਉਹਨਾਂ ਦੇ ਵੱਲੇ ਨੇ, ਇਹ ਪੰਜੋਖੇ ਦੀਦੀ ਉਹਨਾਂ ਦੇ ਪਿੰਡ ਆ। ਤੇ ਆਜੋ ਜੀ, ਆਜੋ ਜੀ, ਤੁਸੀਂ ਵੀ ਖਾ ਲਓ ਯਮ ਯਮ ਰਸਗੁੱਲੇ ਗੁਲਾਬ ਜਾਮਣਾ।
ਮਮਾ ਮਮਾ।
ਤੇ ਬਹੁਤ ਪਿਆਰ ਕੀਤਾ ਦੀਦੀ ਨੇ, ਮਤਲਬ ਕਿ ਸਾਨੂੰ ਉੱਥੇ ਜਾ ਕੇ ਦੀਦੀ ਨੇ ਬਿਲਕੁਲ ਵੀ ਸਾਨੂੰ ਫੀਲ ਨਹੀਂ ਹੋਇਆ ਵੀ ਅਸੀਂ ਫਸਟ ਟਾਈਮ ਦੀਦੀ ਕੋਲ ਆਏ ਆ ਹੈ ਨਾ, ਵੀ ਦੀਦੀ ਦੇ ਆਪਣੇ ਵੀ ਸੀਗੇ ਸਾਰੇ, ਵੀ ਦੀਦੀ ਨੇ ਸਾਨੂੰ ਜਾਂ ਪੁੱਛਿਆ ਨਹੀਂ ਜਾਂ ਸਿਰਫ ਸਾਨੂੰ ਇੱਕ ਵਾਰ ਮਿਲੇ ਆ, ਬਿਲਕੁਲ ਵੀ ਨਹੀਂ। ਦੀਦੀ ਸਾਡੇ ਕੋਲ ਰਹੇ ਹੈ ਨਾ, ਇੰਨਾ ਮਤਲਬ ਕਿ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ ਹੈ ਨਾ। ਤੇ ਬਸ ਐਵੇਂ ਪਿਆਰ ਨਾਲ ਰਿਹਾ ਕਰੋ ਸਾਰੇ ਜਾਣੇ। ਇੱਥੇ ਤੋਂ ਲੈ ਕੇ ਜਾਣਾ, ਕੁਛ ਵੀ ਨਹੀਂ ਲੈ ਕੇ ਜਾਣਾ ਹੈਗਾ। ਸੋ ਮੈਨੂੰ ਤਾਂ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ ਹੈ ਨਾ। ਤੇ ਬਾਕੀ ਜੀ ਹੁਣ ਆਪਾਂ ਇਹ ਵਲੌਗ ਦਾ ਅੱਜ ਇੱਥੇ ਹੀ ਐਂਡ ਕਰ ਦਿੰਨੇ ਆ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਜਿਹੜੀ ਵੀਡੀਓ ਨਾ ਉਹਨੂੰ ਵੀ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, bye bye, take care, bye bye.